ਅੱਜ ਸਿੱਖ ਸਮਾਜ ਦੀ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਦੁਨੀਆ ਨੂੰ ਵੇਖ ਕੇ ਇਹ ਗੱਲ ਪ੍ਰਤੱਖ ਹੋ ਜਾਂਦੀ ਹੈ ਕਿ ਜਿਸ ਬ੍ਰਾਹਮਣਵਾਦ ਸੋਚ ਚੋਂ ਕੱਢਣ ਲਈ ਗੁਰੂ ਸਾਹਿਬਾਨ ਨੇ ਸਿੱਖੀ ਦੀ ਸੋਚ ਨੂੰ ਅੱਗੇ ਵਧਾਇਆ ਸੀ, ਅੱਜ ਉਹ ਪੂਰੀ ਸੋਚ ਹੀ ਬ੍ਰਾਹਮਣਵਾਦੀ ਧਾਰਨਾ ਦੇ ਅਧੀਨ ਹੋ ਚੁੱਕੀ ਹੈ। ਸਿੱਖੀ ਦੇ ਪ੍ਰਚਾਰ ਪਸਾਰ ਦੇ ਨਾਂ ਤੇ ਹੋਂਦ ਵਿੱਚ ਆਈਆਂ ਸੰਸਥਾਵਾਂ ਕਿਵੇਂ ਸਿੱਖੀ ਦਾ ਘਾਣ ਕਰ ਰਹੀਆਂ ਨੇ, ਇਹ ਕਿਸੇ ਤੋਂ ਲੁਕਿਆ ਨਹੀਂ ਹੈ। ਦਿੱਲੀ ਵਿੱਚ DSGMC ਦੇ ਅਧੀਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਂ ਤੇ ਸਕੂਲ ਚਲਾਏ ਜਾਂਦੇ ਨੇ, ਪਰ ਇੱਥੇ ਸਿੱਖੀ ਦੇ ਸਿਧਾਂਤ ਅਤੇ ਇਤਿਹਾਸ ਨੂੰ ਪ੍ਰਚਾਰਨ ਦੀ ਥਾਂ ਇਸ ਨੂੰ ਵਿਗਾੜਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਕਮੇਟੀ ਦੇ ਅਧੀਨ ਚੱਲਦੇ ਵਸੰਤ ਵਿਹਾਰ ਸਥਿਤ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਵਿੱਚ sikh thought ਨਾਂ ਦੀ ਇੱਕ ਕਿਤਾਬ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ, ਜਿਸ ਵਿੱਚ ਲਿਖਿਆ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ ਸਾਡੇ ਗੁਰੂ ਸਾਹਿਬਾਨ ਆਪਣੇ ਪੈਰ ਦਾ ਅੰਗੂਠਾ ਧੁਆ ਕੇ ਉਸ ਜਲ ਨੂੰ ਅੰਮ੍ਰਿਤ ਕਹਿ ਕੇ ਲੋਕਾਂ ਨੂੰ ਸਿੱਖੀ ਅੰਦਰ ਦਾਖਲ ਕਰਾਉਂਦੇ ਸਨ। ਪਰ ਖਿਆਲ ਕਰਿਓ, ਇਤਿਹਾਸਕ ਸਰੋਤ ਇਹ ਗੱਲ ਦੱਸਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਹੀ 3 ਕਰੋੜ ਮਨੁੱਖਤਾ ਸਿੱਖੀ ਦੇ ਘਰ ਵਿੱਚ ਦਾਖਲਾ ਲੈ ਚੁੱਕੀ ਸੀ। ਜਿਸ ਗੁਰੂ ਬਾਬੇ ਨਾਨਕ ਦਾ ਸਿਧਾਂਤ ਹੀ ਇਹ ਹੈ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵਡਿਆ ਸਿਓ ਕੀ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਐਸੇ ਮਹਾਨ ਉਪਦੇਸ਼ ਦੇਣ ਵਾਲੇ ਗੁਰੂ ਸਾਹਿਬਾਨ ਕੀ ਆਪਣੇ ਪੈਰ ਦਾ ਅੰਗੂਠਾ ਧੁਆ ਕੇ ਉਸੇ ਜਲ ਨੂੰ ਅੰਮ੍ਰਿਤ ਆਖ ਕੇ ਲੋਕਾਂ ਨੂੰ ਪਿਆਉਂਦੇ ਹੋਣਗੇ? ਇਹ ਗੁਰੂ ਸਾਹਿਬਾਨ ਜੀ ਦੀ ਮਹਾਨ ਸ਼ਖਸੀਅਤ ਨੂੰ ਦਾਗ ਲਾਉਣ ਵਾਲੀ ਗੱਲ ਹੈ। ਜਿਹੜੇ ਗੁਰੂ ਸਾਹਿਬਾਨ ਲਾਲੋ ਨੂੰ ਭਾਈ ਲਾਲੋ ਕਹਿ ਕੇ ਸਨਮਾਨ ਦਿੰਦੇ ਨੇ, ਜਿਹੜੇ ਮਰਦਾਨੇ ਨੂੰ ਭਾਈ ਮਰਦਾਨਾ ਕਹਿ ਕੇ ਜਗਤ ਜਲੰਦੇ ਨੂੰ ਸਹਾਰਾ ਦੇਣ ਲਈ ਸਫ਼ਰ ਦਾ ਸਾਥੀ ਚੁਣਦੇ ਨੇ, ਕੀ ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਜੀ ਨੇ ਇਹ ਆਖਿਆ ਹੋਵੇਗਾ ਕਿ ਮਰਦਾਨਿਆ, ਪਹਿਲਾਂ ਮੇਰੇ ਪੈਰ ਦਾ ਅੰਗੂਠਾ ਧੋ ਕੇ ਪੀ ਲੈ, ਫੇਰ ਮੈਂ ਤੈਨੂੰ ਆਪਣੇ ਸਫ਼ਰ ਦਾ ਸਾਥੀ ਬਣਾਉਣਾ? ਸਿਧਾਂਤ ਦੇ ਨਾਲ ਨਾਲ ਇਤਿਹਾਸ ਨੂੰ ਵੀ ਇਹਨਾਂ ਕਿਤਾਬਾਂ ਅੰਦਰ ਤੋੜਿਆ ਮਰੋੜਿਆ ਜਾ ਰਿਹਾ ਹੈ। ਸਾਰੀ ਦੁਨੀਆ ਜਾਣਦੀ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਿਹਾ ਜਾਂਦਾ ਹੈ, ਪਰ ਦਿੱਲੀ ਕਮੇਟੀ ਦੇ ਸਕੂਲਾਂ ਦੀ 5ਵੀਂ ਜਮਾਤ ਦੀ ਕਿਤਾਬ ਵਿੱਚ ਸ਼ੇਰੇ ਪੰਜਾਬ ਲਾਲਾ ਲਾਜਪਤ ਰਾਏ ਨੂੰ ਕਿਹਾ ਗਿਆ ਹੈ। ਇਸ ਤੋਂ ਇਲਾਵਾ SGPC ਅਧੀਨ ਪੰਜਾਬ ਅੰਦਰ ਚੱਲ ਰਹੇ ਸਿੱਖ ਸਕੂਲਾਂ ਵਿੱਚ ਵੀ ਇਤਿਹਾਸ ਤੇ ਸਿੱਖੀ ਸਿਧਾਂਤ ਦਾ ਕੋਈ ਘੱਟ ਘਾਣ ਨਹੀਂ ਹੋ ਰਿਹਾ। ਪੰਜਾਬ ਦੇ ਸਿੱਖ ਸਕੂਲਾਂ ਅੰਦਰ ਪੜ੍ਹਾਈ ਜਾ ਰਹੀ sikh itihas ਦੀ ਕਿਤਾਬ ਦੇ ਪੰਨਾ ਨੰਬਰ 71 ਤੇ ਦਰਜ ਹੈ ਕਿ ਨਾਨਕ ਕੇ ਗੁਰੂ ਏਕ ਮੁਸਲਮਾਨ ਥੇ। ਪੰਨਾ ਨੰਬਰ 77 ਤੇ ਲਿਖਿਆ ਹੈ ਕਿ ਨਾਨਕ ਨੇ ਹਿੰਦੂ ਧਰਮ ਹੀ ਗ੍ਰਹਿਣ ਕੀਆ ਥਾ। ਪੰਨਾ ਨੰਬਰ 86 ਤੇ ਲਿਖਿਆ ਹੈ ਕਿ ਨਾਨਕ ਕੀ ਜੋਤ ਦੂਸਰੇ ਗੁਰੂਓਂ ਮੇਂ ਪ੍ਰਵੇਸ਼ ਕਰ ਗਈ, ये गप है। ਪੰਨਾ ਨੰਬਰ 88 ਤੇ ਲਿਖਿਆ ਹੈ ਕਿ अंगद के धार्मिक कामों का विवरण बहुत कम है। ਪੰਨਾ ਨੰਬਰ 95 ਤੇ ਲਿਖਿਆ ਹੈ ਕਿ अर्जन ने आत्महत्या की थी। ਪੰਨਾ ਨੰਬਰ 99 ਤੇ ਲਿਖਿਆ ਹੈ ਕਿ पिता की मौत के बाद हरगोबिंद का दिमागी संतुलन खो गया था। ਪੰਨਾ ਨੰਬਰ 111 ਤੇ ਲਿਖਿਆ ਹੈ ਕਿ राम राय नौकरानी के पेट से थे, तभी उन्हें गुरगद्दी नहीं दी गई। ਪੰਨਾ ਨੰਬਰ 114 ਤੇ ਲਿਖਿਆ ਹੈ ਕਿ तेग बहादुर जंगलों में लुक छिप कर डाके डाला करते थे और लूट पाट से अपना गुजारा करते थे। सरकार को जब पता चला तो उन्हें पकड़ के ले गई और कत्ल कर दिया। ਪੰਨਾ ਨੰਬਰ 148 ਤੇ ਲਿਖਿਆ ਹੈ कि बेटों के विछोड़े में गोबिंद सिंह ने आत्महत्या की थी। ਇੱਕ ਥਾਂ ਤੇ ਇਹ ਵੀ ਲਿਖਿਆ ਹੈ ਕਿ बचित्तर सिंह को हाथी का मुकाबला करने से पहले उसे गोबिंद सिंह ने खूब भांग पिलाई, तभी उसने हाथी को मार गिराया। ਭਾਵ ਕਿ ਉਸ ਵਿੱਚ ਅੰਮ੍ਰਿਤ ਦਾ ਜੋਸ਼ ਨਹੀਂ, ਭੰਗ ਦਾ ਜੋਸ਼ ਸੀ। ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ SGPC ਅਤੇ DSGMC ਵਰਗੀਆਂ ਕਮੇਟੀਆਂ ਅੰਦਰ ਬਣੀਆਂ ਵਿੱਦਿਅਕ ਕੌਂਸਲਾਂ ਸਿਰਫ ਪੈਸੇ ਕਮਾਉਣ ਦਾ ਜ਼ਰੀਆ ਭਰ ਬਣ ਕੇ ਰਹਿ ਗਈਆਂ ਨੇ। ਇਹਨਾਂ ਦੋਵੇਂ ਹੀ ਕਮੇਟੀਆਂ ਤੇ ਮੌਜੂਦਾ ਵਕਤ ਵਿੱਚ ਬਾਦਲ ਦਲ ਕਾਬਜ਼ ਹੈ ਤੇ ਬਾਦਲਾਂ ਦੀ ਭਾਜਪਾ RSS ਨਾਲ ਸਾਂਝ ਵੀ ਦਹਾਕਿਆਂ ਪੁਰਾਣੀ ਹੈ। ਅਜਿਹੇ ਵਿੱਚ ਸਵਾਲ ਇਹ ਵੀ ਉੱਠਦਾ ਹੈ ਕਿ ਕੀ ਇਹ ਸਭ ਕੁਝ RSS ਦੇ ਇਸ਼ਾਰੇ ਤੇ ਜਾਣ ਬੁੱਝ ਕੇ ਕਰਵਾਇਆ ਜਾ ਰਿਹਾ ਹੈ ਤਾਂ ਜੋ ਸਿੱਖਾਂ ਅੰਦਰ ਪਾੜ ਪਾ ਕੇ ਸਿੱਖੀ ਦੇ ਬ੍ਰਾਹਮਣਵਾਦ ਤੇ ਪਖੰਡਾਂ ਨੂੰ ਭੰਡਣ ਦੇ ਸਿਧਾਂਤ ਦੀ ਸੋਚ ਨੂੰ ਹੀ ਖਤਮ ਕੀਤਾ ਜਾ ਸਕੇ? ਜਿਸ ਪੁਜਾਰੀਵਾਦੀ ਸੋਚ ਤੋਂ ਗੁਰੂ ਸਾਹਿਬ ਜੀ ਨੇ ਸਾਨੂੰ ਬਾਹਰ ਕੱਢਿਆ ਸੀ, ਅੱਜ ਇਹਨਾਂ ਸਿਆਸੀ ਪਾਰਟੀਆਂ ਦੇ ਅਧੀਨ ਚੱਲਦੀਆਂ ਕਮੇਟੀਆਂ ਨੇ ਗੁਰੂ ਸਾਹਿਬ ਜੀ ਦੀ ਉਸ ਸੋਚ ਨੂੰ ਉਸੇ ਪੁਜਾਰੀਵਾਦੀ ਸੋਚ ਦੇ ਅਧੀਨ ਲਿਆ ਕੇ ਖੜਾ ਕਰ ਦਿੱਤਾ ਹੈ, ਜੋ ਬੇਹੱਦ ਸ਼ਰਮਨਾਕ ਤੇ ਡਰਾਉਣਾ ਹੈ।
Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।